ਬੇਨਤੀ ਕੀਤੀ ਜਾਂਦੀ ਹੈ ਕਿ ਸਰਕਾਰਾਂ ਦੁਆਰਾ ਫਸਲਾਂ ਦੀ ਪੈਦਾਵਾਰ 'ਚ ਸੁਧਾਰ ਲਿਆਉਣ ਲਈ ਕਾਫੀ ਮੀਟਿੰਗਾਂ ਹੋਈਆਂ ਸਨ, ਜਿਨ੍ਹਾਂ ਸੰਬੰਧੀ ਅੱਜ ਸਾਡੇ ਪਿੰਡ ਵਿੱਚ ਸਰਕਾਰੀ ਅਧਿਕਾਰੀ ਪਹੁੰਚ ਰਹੇ ਹਨ। ਸੋ ਪਿੰਡ ਦੇ ਸਾਰੇ ਸੂਝਵਾਨ ਲੋਕ ਭੁੱਲਰਾਂ ਵਾਲੀ ਥਾਈ ਵਿੱਚ ਪਹੁੰਚ ਕੇ ਆਪਣੇ ਵਿਚਾਰ ਪੇਸ਼ ਕਰਨ ਦੀ ਕਿਰਪਾਲਤਾ ਕਰਨੀ ਜੀ। ਤੁਹਾਨੂੰ ਨਵੇਂ ਬੀਜਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਵੇਗੀ। ਧੰਨਵਾਦ ਜੀ।
ਸਭ ਤੋਂ ਪਹਿਲਾਂ ਸੱਥ ਵਿੱਚ ਪਹੁੰਚਣ ਤੇ ਮੈਂ ਸਾਰੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਭਾਰਤ ਸਰਕਾਰ ਨੇ ਪਹਿਲੀ ਪੰਜ ਸਾਲਾਂ ਦੀ ਯੋਜਨਾ ਵਿੱਚ ਸਾਡੇ ਖੇਤੀਬਾੜੀ ਖੇਤਰ ਨੂੰ ਮੁੱਖ ਤਰਜੀਹ ਦਿੱਤੀ ਹੈ, ਕਿਉਂਕਿ ਪੰਜਾਬ ਦੀ ਮਿੱਟੀ ਬਹੁਤ ਉਪਜਾਊ ਹੈ। ਫਸਲ ਦਾ ਝਾੜ ਵਧਾਉਣ ਲਈ ਸਰਕਾਰਾਂ ਵੱਲੋਂ ਕੁਝ ਉਪਰਾਲੇ ਕੀਤੇ ਜਾ ਰਹੇ ਸਨ, ਜਿਨ੍ਹਾਂ ਬਾਰੇ ਤੁਹਾਨੂੰ ਸਮੂਹਿਕ ਜਾਣਕਾਰੀ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਦੇਣਗੇ। ਪਰ ਇਸ ਤੋਂ ਪਹਿਲਾਂ ਮੈਂ ਸੱਥ ਵਿੱਚ ਪਹੁੰਚੇ ਲੋਕਾਂ ਦੀਆਂ ਮੁਸ਼ਕਿਲਾਵਾਂ ਬਾਰੇ ਜਾਣਨਾ ਚਾਹੁੰਦਾ ਹਾਂ।
ਸਾਡੀ ਫਸਲ ਨੂੰ ਤਾਂ ਸੁੰਡੀ ਲੱਗ ਗਈ।
ਅਸੀਂ ਤੁਹਾਨੂੰ ਰਸ਼ੀਆ ਤੋਂ ਰੇਹਾਂ ਸਪਰੇਆਂ ਮੰਗਵਾ ਕੇ ਦੇਵਾਂਗੇ, ਜਿਹੜੀਆਂ ਸੁੰਡੀ ਨੂੰ ਜੜ੍ਹ ਤੋਂ ਖਤਮ ਕਰ ਦੇਣਗੀਆਂ।
ਸਾਡਾ ਤਾਂ ਭੁੱਖਮਰੀ ਵਾਲਾ ਹਾਲ ਹੋ ਰਿਹਾ ਹੈ। ਸਾਡੇ ਕੋਲ ਤਾਂ ਨਵੇਂ ਬੀਜਾਂ ਦੀ ਵੀ ਘਾਟ ਹੈ।
ਅਸੀਂ ਤੁਹਾਨੂੰ ਉੱਚ ਕਿਸਮ ਦੇ ਬੀਜ ਦੇਵਾਂਗੇ।
ਉੱਚ ਕਿਸਮ ਦੇ ਬੀਜ ਤਾਂ ਮਹਿੰਗੇ ਹੋਣਗੇ।
ਅਸੀਂ ਤੁਹਾਨੂੰ ਉੱਚ ਕਿਸਮ ਦੇ ਬੀਜ ਸਸਤੇ ਰੇਟਾਂ ਤੇ ਦੇਵਾਂਗੇ।
ਸਾਡੇ ਖੇਤਾਂ ਨੂੰ ਤਾਂ ਪਾਣੀ ਵੀ ਨਹੀਂ ਜਾਂਦਾ।
ਅਸੀਂ ਤੁਹਾਨੂੰ ਨਹਿਰਾਂ ਅਤੇ ਟਿਊਬਵੈੱਲਾਂ ਦਾ ਪ੍ਰਬੰਧ ਕਰਵਾ ਕੇ ਦੇਵਾਂਗੇ।
ਨਹਿਰਾਂ ਤੇ ਟਿਊਬਵੈੱਲਾਂ ਦਾ ਖਰਚਾ ਕੌਣ ਚੁੱਕੇਗਾ?
ਅਸੀਂ ਤੁਹਾਨੂੰ ਕਰਜ਼ੇ ਦੇਵਾਂਗੇ।
ਜੇ ਕਰਜ਼ੇ ਵਾਪਸ ਨਾ ਹੋਏ?
ਅਸੀਂ ਤੁਹਾਡੇ ਕਰਜ਼ੇ ਮਾਫ ਕਰ ਦੇਵਾਂਗੇ।
ਫਿਰ ਤਾਂ ਵਧੀਆ ਗੱਲ ਹੈ।
ਹਰਾ ਇਨਕਲਾਬ ਲਿਆਵਾਂਗੇ।
ਪੰਜਾਬ ਖੁਸ਼ਹਾਲ ਬਣਾਵਾਂਗੇ।
ਹਰਾ ਇਨਕਲਾਬ ਲਿਆਵਾਂਗੇ।
ਪੰਜਾਬ ਖੁਸ਼ਹਾਲ ਬਣਾਵਾਂਗੇ।
ਹੁਣ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਨੂੰ ਸਟੇਜ ਤੇ ਬੁਲਾਉਣਾ ਚਾਹੁੰਦਾ ਹਾਂ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਦੇਸ਼ ਅਨਾਜ ਸੰਕਟ ਕਾਲ ਵਿੱਚੋਂ ਲੰਘ ਰਿਹਾ ਹੈ। ਇਸ ਮੁਸੀਬਤ ਵਿੱਚੋਂ ਪੂਰੇ ਦੇਸ਼ ਨੂੰ ਬਾਹਰ ਕੱਢਣ ਦੀ ਜ਼ਿੰਮੇਵਾਰੀ ਆਪਣੇ ਪੰਜਾਬ ਨੂੰ ਦਿੱਤੀ ਗਈ ਹੈ, ਕਿਉਂਕਿ ਆਪਣੇ ਲੋਕ ਖੇਤੀਬਾੜੀ ਪ੍ਰਤੀ ਬਹੁਤ ਉਤਸ਼ਾਹਿਤ ਰਹਿੰਦੇ ਹਨ। ਖੇਤੀਬਾੜੀ ਆਪਣਾ ਮੁੱਖ ਕਿੱਤਾ ਹੈ। ਤੁਹਾਨੂੰ ਖੇਤੀਬਾੜੀ ਪ੍ਰਤੀ ਜਾਣਕਾਰੀ ਖੇਤੀਬਾੜੀ ਮੈਡਮ ਪ੍ਰਦਾਨ ਕਰਨਗੇ। ਮੈਂ ਤੁਹਾਡੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਾਂਗਾ। ਪਹਿਲਾਂ ਵੀ ਪੰਜਾਬ ਪਾਕਿਸਤਾਨ ਦੀ ਵੰਡ ਤੋਂ ਬਾਅਦ ਸਾਡੀ ਸਰਕਾਰ ਨੇ ਮੁੜ ਵਸੇਬਾ ਸਕੀਮ ਪੱਖੋਂ ਹਾਲਾਤ ਸੁ- ਹਾਲਾਤ ਸੁਧਾਰੇ ਹਨ। ਹੁਣ ਵੀ ਖੇਤੀਬਾੜੀ ਸਾਧਨ ਲੈਣ ਲਈ ਤੁਹਾਨੂੰ ਸਮੇਂ-ਸਮੇਂ 'ਤੇ ਕਰਜ਼ਾ ਮੁਹੱਈਆ ਕਰਵਾਇਆ ਜਾਵੇਗਾ। ਰਸ਼ੀਆ ਤੋਂ ਮੰਗਵਾਏ ਗਏ ਯੂਰੀਏ ਨੂੰ ਵਾਜਬ ਰੇਟਾਂ 'ਤੇ ਦਿੱਤਾ ਜਾਵੇਗਾ। ਤੁਹਾਨੂੰ ਨਵੇਂ ਕਿਸਮ ਦੇ ਬੀਜ ਅਤੇ ਕੀਟਨਾਸ਼ਕ ਪ੍ਰਦਾਨ ਕੀਤੇ ਜਾਣਗੇ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਫਸਲ ਦੀ ਪੈਦਾਵਾਰ ਵਧਾਉਣ ਵਿੱਚ ਸਾਡੀ ਦਿਨ ਰਾਤ ਮਿਹਨਤ ਕਰੋਗੇ। ਧੰਨਵਾਦ। ਹਰਾ ਇਨਕਲਾਬ ਲਿਆਵਾਂਗੇ,
ਪੰਜਾਬ ਖੁਸ਼ਹਾਲ ਬਣਾਵਾਂਗੇ।
ਹਰਾ ਇਨਕਲਾਬ ਲਿਆਵਾਂਗੇ,
ਪੰਜਾਬ ਖੁਸ਼ਹਾਲ ਬਣਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਜਿੰਦਾਬਾਦ, ਜਿੰਦਾਬਾਦ। ਸਰਦਾਰ ਪ੍ਰਤਾਪ ਸਿੰਘ ਕੈਰੋਂ ਜਿੰਦਾਬਾਦ, ਜਿੰਦਾਬਾਦ। ਸਰਦਾਰ ਪ੍ਰਤਾਪ ਸਿੰਘ ਕੈਰੋਂ।